ਸਾਂਝੇ ਪੰਜਾਬ ਦੇ ਉਹ ਪਿੰਡ ਜਿਸ ਵਿੱਚ ਕਦੀ ਅਖਬਾਰ ਤੱਕ ਨਹੀਂ ਸੀ ਪੁੱਜਦਾ। ਲੋਕਾਂ ਦੇ ਕੱਚੇ ਘਰ, ਖੇਤੀ ਤੇ ਸਿੰਚਾਈ ਲਈ ਕੋਈ ਵੱਡੇ ਸਰੋਤ ਨਾ ਹੋਣਾ। ਇਹੋ ਜਿਹਾ ਹੀ ਸੀ ਇੱਕ ਪਿੰਡ ਗੋਵਿੰਦਪੁਰ, ਜਿਸ ਵਿੱਚ ਮਿਲਖਾ ਸਿੰਘ ਦਾ ਜਨਮ ਵੀਹ ਨਵੰਬਰ ਉੱਨੀ ਸੌ ਉਨੱਤੀ ਨੂੰ ਹੋਇਆ। ਉਹ ਸਧਾਰਨ ਕਿਸਾਨ ਪਰਿਵਾਰ ਵਿੱਚ ਪੈਦਾ ਹੋਇਆ। ਉਹ ਪਿੰਡ ਦੀਆਂ ਮਿੱਟੀ ਵਾਲੀਆਂ ਗਲੀਆਂ ਵਿੱਚ ਦੌੜਦਾ ਸੀ। ਕਿਸੇ ਨੂੰ ਨਹੀਂ ਪਤਾ ਸੀ ਕਿ ਇਹ ਮੁੰਡਾ ਇੱਕ ਦਿਨ ਦੁਨੀਆ ਨੂੰ ਦੱਸੇਗਾ ਕਿ ਹਿੰਮਤ ਕੀ ਹੁੰਦੀ ਹੈ। ਪਰ ਫਿਰ ਵੀ ਉਸ ਦਾ ਬਚਪਨ ਬਹੁਤ ਹੀ ਦੁੱਖਾਂ ਭਰਿਆ ਸੀ।
ਸੰਨ ਉੱਨੀ ਸੌ ਸੰਤਾਲੀ ਪੰਜਾਬ ਦੀ ਵੰਡ ਦੇ ਸਮੇਂ ਉਹ ਸਤਾਰਾਂ ਕੁ ਸਾਲ ਦਾ ਸੀ, ਜਦੋਂ ਪੰਜਾਬ 'ਚ ਇੱਕ ਵਾਰ ਫਿਰ ਕਾਲਾ ਦੌਰ ਆਇਆ। ਛੋਟਾ ਮਿਲਖਾ ਆਪਣੇ ਮਾਪਿਆਂ ਦੇ ਨਾਲ ਖੇਤਾਂ ਵਿੱਚ ਖੇਡਦਾ ਸੀ। ਪਰ ਇੱਕ ਰਾਤ ਹਵਾ ਵਿੱਚ ਖੂਨ ਦੀ ਗੰਧ ਭਰ ਗਈ। ਘਰ ਉੱਤੇ ਹਮਲਾ ਹੋਇਆ। ਉਸ ਦੇ ਅੱਖਾਂ ਸਾਹਮਣੇ ਮਾਪਿਆਂ ਨੂੰ ਮਾਰ ਦਿੱਤਾ ਗਿਆ। ਮਿਲਖਾ ਸਿਓ ਦੀ ਮਾਂ ਬੋਲੀ,
"ਭੱਜ, ਮਿਲਖਿਆ, ਭੱਜ!"
ਉਹ ਦੌੜਦਾ ਹੀ ਗਿਆ। ਪਿੱਛੇ ਸਿਰਫ ਚੀਖਾਂ, ਲਾਸ਼ਾਂ ਅਤੇ ਅੱਗ ਦੀਆਂ ਲਪਟਾਂ ਹੀ ਸਨ। ਉਹ ਚਾਹ ਕੇ ਵੀ ਕੁਝ ਨਹੀਂ ਕਰ ਸਕਦਾ ਸੀ। ਉਸ ਰਾਤ ਮਿਲਖਾ ਸਿਓ ਨੇ ਆਪਣਾ ਸਭ ਕੁਝ ਗਵਾ ਦਿੱਤਾ। ਉਸ ਦੇ ਮਾਂ-ਬਾਪ ਇਸ ਮਾੜੇ ਦੌਰ 'ਚ ਮਾਰੇ ਗਏ। ਉਸ ਦੇ ਯਾਰ ਦੋਸਤ ਵਿਛੜ ਗਏ। ਪਿੰਡ ਦੀਆਂ ਗਲੀਆਂ ਕਈ ਕੋਹਾਂ ਪਿੱਛੇ ਰਹਿ ਗਈਆਂ। ਪਰ ਉਸ ਦੇ ਅੰਦਰ ਇੱਕ ਅੱਗ ਬਲ ਗਈ, ਜ਼ਿੰਦਗੀ ਨੂੰ ਜਿੱਤਣ ਦੀ ਅੱਗ। ਭਾਰਤ 'ਚ ਦਿੱਲੀ ਆ ਕੇ ਮਿਲਖਾ ਸਿਓ ਕਈ ਦਿਨ ਭੁੱਖਾ ਰਿਹਾ। ਕਦੇ ਟ੍ਰੇਨਾਂ 'ਚ ਟਿਕਟਾਂ ਤੋਂ ਬਿਨਾਂ ਯਾਤਰਾ ਕਰਦਾ, ਕਦੇ ਦਸ ਰੁਪਏ ਲਈ ਛੋਟੇ-ਮੋਟੇ ਕੰਮ ਕਰਦਾ। ਫਿਰ ਉਸਨੇ ਫੌਜ ਵਿੱਚ ਭਰਤੀ ਹੋਣ ਦੀ ਕੋਸ਼ਿਸ਼ ਕੀਤੀ। ਕਈ ਵਾਰ ਫੇਲ ਹੋਇਆ, ਪਰ ਹਿੰਮਤ ਨਾ ਹਾਰੀ। ਆਖਿਰਕਾਰ ਉਹ ਫੌਜੀ ਬਣ ਗਿਆ। ਫੌਜ ਵਿੱਚ ਇੱਕ ਦਿਨ ਦੌੜ ਦਾ ਮੁਕਾਬਲਾ ਹੋਇਆ। ਸਾਰੇ ਸਿਪਾਹੀ ਖੜੇ ਸਨ। ਮਿਲਖਾ ਵੀ ਦੌੜਨ ਆਇਆ, ਸਿਰਫ ਇਸ ਲਈ ਕਿ ਖੇਡਾਂ ਖੇਡਣ ਵਾਲਿਆਂ ਨੂੰ ਵਧੀਆ ਖੁਰਾਕ ਮਿਲਦੀ ਹੈ। ਗੋਲੀ ਚੱਲੀ ਤੇ ਮਿਲਖਾ ਸਿਓ ਇੰਨਾ ਤੇਜ਼ ਭੱਜਿਆ ਕਿ ਸਭ ਪਿੱਛੇ ਰਹਿ ਗਏ। ਮਿਲਖਾ ਸਿੰਘ ਅਗਲੇ ਦਸਾਂ ਵਿੱਚ ਆ ਕੇ ਖੜਾ ਹੋ ਗਿਆ। ਸਾਲ ਉੱਨੀ ਸੌ ਅਠਵੰਜਾ ਏਸ਼ੀਅਨ ਗੇਮਜ਼। ਮਿਲਖਾ ਸਿੰਘ ਟਰੈਕ ਤੇ ਉਤਰੇ। ਉੱਥੇ ਉਸਨੇ ਉਹ ਰਿਕਾਰਡ ਬਣਾਇਆ ਜਿਸ ਨੂੰ ਚਾਲੀ ਸਾਲ ਕੋਈ ਵੀ ਭਾਰਤੀ ਨਾ ਤੋੜ ਸਕਿਆ। ਭਾਰਤ ਦੀਆਂ ਉਮੀਦਾਂ ਉਹਨਾਂ ਦੀਆਂ ਅੱਖਾਂ ਵਿੱਚ ਸਨ। ਉੱਥੇ ਉਸਨੇ ਸੋਨ ਤਮਗਾ ਜਿੱਤਿਆ। ਪੂਰਾ ਦੇਸ਼ ਖੁਸ਼ੀ ਨਾਲ ਝੂਮ ਉੱਠਿਆ। ਮਿਲਖਾ ਸਿਓ ਭਾਰਤ ਦਾ ਪਹਿਲਾ ਸਿੰਗਲਜ਼ 'ਚ ਸੋਨ ਤਮਗਾ ਜਿੱਤਣ ਵਾਲਾ ਭਾਰਤੀ ਬਣਿਆ। ਸਾਲ ਉੱਨੀ ਸੌ ਸੱਠ ਰੋਮ ਓਲੰਪਿਕ, ਚਾਰ ਸੌ ਮੀਟਰ ਦੀ ਫਾਈਨਲ ਰੇਸ। ਮਿਲਖਾ ਸ਼ੁਰੂ 'ਚ ਸਭ ਤੋਂ ਅੱਗੇ ਸੀ, ਪਰ ਆਖਰੀ ਮੋੜ ਤੇ ਉਸ ਦਾ ਕਦਮ ਹੌਲੀ ਹੋ ਗਿਆ ਤੇ ਮੈਡਲ ਕੇਵਲ ਸਿਫ਼ਰ ਦਸ਼ਮਲਵ ਇੱਕ ਸਕਿੰਟ ਨਾਲ ਹੱਥੋਂ ਨਿਕਲ ਗਿਆ। ਉਸ ਰਾਤ ਮਿਲਖਾ ਰੋਇਆ। ਉਸਨੇ ਕਿਹਾ, "ਮੈਂ ਆਪਣੇ ਦੇਸ਼ ਨੂੰ ਮੈਡਲ ਨਹੀਂ ਦੇ ਸਕਿਆ। ਇਹ ਮੇਰੀ ਸਭ ਤੋਂ ਵੱਡੀ ਹਾਰ ਹੈ।" ਪਰ ਸੱਚ ਇਹ ਸੀ ਕਿ ਉਸ ਹਾਰ ਨੇ ਉਸ ਨੂੰ ਲੋਕਾਂ ਦੇ ਦਿਲਾਂ ਵਿੱਚ ਅਮਰ ਕਰ ਦਿੱਤਾ। ਪਾਕਿਸਤਾਨ 'ਚ ਇੱਕ ਦੌੜ ਹੋਈ। ਉੱਥੇ ਮਿਲਖਾ ਨੇ ਸਭ ਨੂੰ ਪਿੱਛੇ ਛੱਡ ਦਿੱਤਾ। ਪਾਕਿਸਤਾਨ ਦੇ ਰਾਸ਼ਟਰਪਤੀ ਅਯੂਬ ਖਾਨ ਨੇ ਮੰਚ ਤੇ ਕਿਹਾ, "ਤੂੰ ਤਾਂ ਸਿੱਖ ਨਹੀਂ, ਤੂੰ ਤਾਂ ਫਲਾਈਂਗ ਸਿੱਖ ਹੈ," ਤੇ ਇਹ ਨਾਮ ਹਮੇਸ਼ਾ ਲਈ ਉਸ ਦੇ ਨਾਲ ਜੁੜ ਗਿਆ। ਮਿਲਖਾ ਸਿੰਘ ਨੇ ਵਾਲੀਬਾਲ ਖਿਡਾਰੀ ਨਿਰਮਲ ਕੌਰ ਨਾਲ ਵਿਆਹ ਕੀਤਾ। ਚਾਰ ਬੱਚਿਆਂ ਦੇ ਪਿਤਾ ਬਣੇ। ਉਹ ਹਮੇਸ਼ਾ ਸਾਦਗੀ ਨਾਲ ਜੀਏ। ਪਰ ਅਠਾਰਾਂ ਜੂਨ ਦੋ ਹਜ਼ਾਰ ਇੱਕੀ ਨੂੰ ਇਹ ਫਲਾਈਂਗ ਸਿੱਖ ਹਮੇਸ਼ਾ ਲਈ ਅਲਵਿਦਾ ਕਹਿ ਗਿਆ। ਮਿਲਖਾ ਸਿੰਘ ਦੀ ਜ਼ਿੰਦਗੀ ਸਾਨੂੰ ਦੱਸਦੀ ਹੈ, ਭੁੱਖ, ਗਰੀਬੀ, ਹਾਰ, ਦੁੱਖ, ਇਹ ਸਾਡੇ ਕਦਮ ਹੌਲੇ ਕਰ ਸਕਦੇ ਹਨ, ਪਰ ਜੇ ਹਿੰਮਤ ਨਾ ਛੱਡੀਏ ਤਾਂ ਮੰਜ਼ਿਲ ਦੌੜ ਕੇ ਜਿੱਤੀ ਜਾ ਸਕਦੀ ਹੈ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਵੀਡੀਓ ਦੇਖਣ ਲਈ ਆਪ ਸਭ ਦਾ ਧੰਨਵਾਦ। ਵੀਡੀਓ ਤੇ ਕਮੈਂਟ ਜ਼ਰੂਰ ਕਰਨਾ।